ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਚਲੋ ਜੀ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਝਾੜੋ ਦੇ ਵਿੱਚ ਹੀ, ਜ਼ਿਲ੍ਹਾ ਸੰਗਰੂਰ, ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਪਹਿਲਾਂ ਤੁਹਾਨੂੰ ਬੋਰ ਦਿਖਾ ਦਿੰਦੇ ਆ ਤੇ ਨਾਲ ਦੀ ਨਾਲ ਬਰੋ- ਬੋਰ ਦੀ ਪ੍ਰੋਬਲਮ ਵੀ ਦੱਸਾਂਗੇ। ਤੇ ਆਪਣੇ ਮਿਸਤਰੀ ਜੀ ਕੈਮਰਾ ਤੇ ਕੈਮਰਾਮੈਨ ਰੈਡੀ ਨੇਗੇ ਤੇ ਤਾਰ ਪਹਿਲੀ ਕੱਢ ਕੇ ਰੱਖ ਲਈ, ਤਿਆਰ ਹੈ ਜੀ ਆਪਣਾ ਬੋਰ। ਤੇ ਬੋਰ ਰੇਤਾ ਮਾਰ ਗਿਆ ਸੀ ਇਹ।
ਜਾ ਕੇ ਤੇਰਾ ਜੱਟ ਲਾ ਦਿਹਾੜੀ ਹੈ।
ਆ ਬਈ ਰੇਤਾ ਹੈ ਜੋ ਕਿ ਬੋਰ ਨੇ ਮਾਰਿਆ ਸੀਗਾ। ਤੇ ਪਾ ਕੇ ਕੈਮਰਾ ਕਰਦੇ ਚੈੱਕ ਵੀ ਬੋਰ ਦੇ ਵਿੱਚ ਕੀ ਪ੍ਰੋਬਲਮ ਆ।
ਸਾਲੀਆਂ ਕੰਨ 'ਚ ਹੀ ਵੜੀ ਜਾਂਦੀਆਂ ਨੇ।
ਸ਼ੀਸ਼ਾ ਚੜਦਾ ਇੱਧਰ ਤੋਂ। ਸ਼ੀਸ਼ਾ ਚੜ ਕੇ
ਕੋਈ ਨਹੀਂ,
ਸ਼ੀਸ਼ਾ ਚੜਦਾ ਕੋਈ ਨਹੀਂ,
ਕੰਨ ਗਰਮੀ ਕਰਨੀ ਹੋਣਗੇ।
ਬਸ ਕਰ।
ਇਹ ਖੁੱਲੇ ਛੱਡ
ਮੱਖੀਆਂ ਡਾਓ ਤੂੰ ਯਾਰ, ਭੈਣ ਚੋਦੀਆਂ ਮਿੱਠੂ ਉਧਰ ਬੈਠ ਕੇ ਡਾ।
ਖੁੱਲਾ ਛੱਡ ਕੇ ਇਹ ਬਾਈ ਉਦੋਂ
ਇਹਨੂੰ ਬਾਰੀ ਕਰਨ ਲੱਗੇ, ਇਹਨੂੰ ਗੱਡੀ ਚ ਗੱਡੀ
ਕੁਛ ਨਹੀਂ ਹੁੰਦਾ, ਜਿੰਨਾ ਛੇੜੋਗੇ ਉਨੀ ਬੈਠਣਗੇ।
ਘਰੇ ਦੇ ਪਰਨਾ ਹੈ।
ਪਰਨਾ ਚੱਲ ਉਰੇ ਬਹਿ ਕੇ।
ਹੋਰ ਕੱਢੋ ਦੀ ਦੇਖ ਓਏ,
ਹੋਰ ਐ ਭੈਣ
ਨਾ ਐ ਠਾਏ ਦਾ ਬਸ ਉਹ ਹੋਣੀ ਹੈ, ਬੈਠੇ ਰਹਿਣ ਜਿੱਥੇ ਬੈਠੇ ਨੇ।
ਇਹ ਉਹ ਦਵਾਈ ਮਾਰ ਫਿਰ ਉਹਦੇ ਨਾਲ ਫੜ।
ਅੱਕੜ ਕਰਨੀ ਆਉਂਦੀ ਆ ਭੈਣ ਜੋਦੀ, ਫੇਰ ਵੀ ਆਉਣੀ ਆ ਭੈਣ ਦੇ।
ਆਜੋ ਤਾਰ ਨਾਲ ਲਾ ਦੇ,
ਤਾਰਨਾ ਰਹਿ ਜੀ।
ਅੱਖ ਮੂੰਹ ਚ ਵੀ ਨਾ ਮਾਰੀ।
ਇੰਨਾ ਕੀ ਭੈਣ ਤੰਗਲੀ ਲਈ ਫਿਰਦਾ ਵਾ।
ਹੌਲੀ ਹੌਲੀ, ਕਿੰਨਾ ਹੋ ਗਿਆ ਦੇਖੀ ਮੜਾ ਥੱਲੇ ਕਰ।
ਬਾਅਦ ਮੈਂ ਤੇਰੇ ਕੋਲ ਵੱਧ ਜਾਂਦੀਆਂ ਨੇ।
ਚੱਲ ਚੱਲ ਥੱਲੇ ਚੱਲ।
ਦੋ ਸੌ ਉੱਥੇ ਜਾਣਾ,
ਕਿੰਨਾ ਹੋ ਗਿਆ?
ਦੋ ਸੌ ਤੀਹ ਤੱਕ ਕਰਿਆ ਚੱਲ।
ਚੱਲ ਜਾਣ ਦੇ, ਤਾਂ ਜਾ ਕੇ ਛੱਡੀ ਮੜਾ ਜਾ,
ਕਿੰਨਾ ਬੋਰ ਹੋ ਗਿਆ?
ਸਾਢੇ ਪੰਜ ਸੌ
ਤਾਂ ਜਾ ਕੇ ਛੱਡ।
ਤਾਂ ਜਾ ਕੇ ਛੱਡ ਦੇ।
ਬਸ ਠੀਕ ਹੈ,
ਠੀਕ ਹੈ, ਜਾਣ ਦੇ।
ਹੌਲੀ ਚੱਲੀ, ਹੌਲੀ ਚੱਲ ਜਾਮਾ।
ਟਕਾਈ ਨਾ ਰੱਖੀ ਦੋ ਸੌ ਤੀਹ ਤੇ।
ਕਿਹੜਾ ਵਾਹ ਨਹੀਂ ਹੈ, ਕਿਹੜਾ ਦੂਜਾ?
ਨਹੀਂ ਆ ਦੋ ਸੌ ਤੀਹ ਤੇ ਹਾਲੋ ਕਰੀ ਓਏ।
ਪਾਣੀ ਘਟ ਗਿਆ ਦੀ ਹੈ ਬਈ।
ਹਾਂ ਬਾਈ।
ਜੇ ਪਾਣੀ ਘਟ ਗਿਆ ਦੀ ਫਿਰ ਤਾਂ ਸਾਲ ਚ ਪ੍ਰੋਬਲਮ ਚਾਹੀਦੀ ਹੈ।
ਕਿੰਨਾ ਹੋਇਆ?
ਹੌਲੀ ਚੱਲੀ।
ਹੱਥ ਹੌਲੀ ਚੱਲ।
ਮੱਖੀ ਨੇ ਲਿਆ ਤਾਂ।
ਮੈਂ ਨਹੀਂ ਲਿਆ।
ਉਹ ਮੱਖੀ ਨੇ ਲਿਆ, ਉਹ ਤਾਂ ਨਹੀਂ ਲਿਆ। ਚੱਲ ਚੱਲ। ਕਿਹਦੀਆਂ ਚੜੀ ਜਾਂਦਾ ਇਹ? ਕੌਣ ਆ ਓਏ?
ਪਤਾ ਨਹੀਂ ਕਿਹੜਾ। ਉਹ ਤਾਂ ਸੱਬਾ ਜਿਹਾ ਲੱਗਦਾ। ਭੈਣ ਚੋਦ ਦੀਆਂ ਹੀ ਬੜੀਆਂ ਨੇ।
ਸਪਰੇਅ ਜੀ ਰੱਖਣੀ ਹੁੰਦੀ ਹੈ ਸਾਲੇ।
ਤੂੰ ਬੁਲਾ ਲਿਆ ਕਰ ਓਏ।
ਤੂੰ ਫਿਰ ਤਾਂ ਮੇਰਾ ਵੱਧ ਹੁੰਦੀਆਂ ਨੇ।
ਹਾਂ।
ਬੁੱਕੀ ਇਹ 'ਚ ਦੂਜੀ ਚੱਲੂਗੀ ਖੁਰਪੇ ਵਾਲੀ।
ਕੋਈ ਨੀ।
ਦੂਜੀ ਬੁੱਕੀ ਨਹੀਂ ਚੱਲਦੀ ਹੈਗੀ, ਉਹ ਰੱਸੀਆਂ ਵਾਲੀਆਂ ਨੇ ਬੁੱਕ ਇਹਦੀਆਂ ਫਾਈਬਰ ਪੰਨ ਤੋਂ ਕਿਤੇ।
ਫਿਰ ਉੱਥੇ ਦੂਜੀ ਲੈ ਜਾਂਗੇ ਪੰਜ ਇੰਚੀ।
ਹੂੰ, ਇੱਕ ਹੋਰ ਕਰਵਾ ਦਿੰਦੇ ਤਿਆਰ ਬੁੱਕੀ, ਉੱਥੇ ਗੋਬਿੰਦਗੜ੍ਹ ਜਾਵਾਂਗੇ ਅਸੀਂ ਪਾਈਪ ਉਹ ਲੈਣ ਤੋਂ ਤੇ ਨਵੀਂ ਲਿਆਵਾਂਗੇ, ਕੁਆਂਟਲ ਕੁ ਦੀ ਲਿਆਵਾਂਗੇ।
ਨਗਰ ਚਾਹੀਦੀ ਆ। ਆਹੋ, ਪੂਰੀ ਹੈ ਹਾਂ।
ਬੱਬੂ ਤੋਂ ਕਰਵਾ ਦਿੰਦੇ ਇੱਕ ਹੋਰ।
ਹੂੰ। ਹੌਲੀ ਜਾਣ ਦੇ ਓਏ।
ਨਾ ਨਾ, ਕੋਈ ਨਾ, ਜਾਣਦੇ, ਜਿੱਥੇ ਪਾਣੀ ਨਿੱਥਰ ਜੂ ਉੱਥੇ ਆਟੋਮੈਟਿਕ ਹੀ।
ਆ ਗੁੱਸੇ ਜਾਈ ਬਸ ਤਾਂ ਛੱਟ ਤਾਂ ਕਰਿਆ ਗੁੱਸੇ ਜਾਈ।
ਕਿੰਨਾ ਹੋ ਗਿਆ ਹਨੀ? ਜਾਣ ਦੇ।
ਭੈਣ ਚੋਦੀਆਂ।
ਆਹ ਨਾ ਲਿਆ ਦੀ ਤੂੰ ਇੱਥੇ ਕਾਹਨੂੰ ਮਰੀ ਜਾਣਾ?
ਤੂੰ ਹੀ ਸਾਂਭ ਲੈ ਇੱਧਰ ਦੀਆਂ, ਅੱਜ ਅਸੀਂ ਸਾਂਭਾਂਗੇ।
ਸਾਜਾ ਡੱਬੇ 'ਚ ਬੰਦ ਕਰ ਦੂੰ ਨਾ। ਕਿੰਨਾ ਹੋ ਗਿਆ? ਉੱਪਰ ਕਰੀ ਮੜਾ ਜਾ, ਥੱਲੇ ਕਰ,
ਭੈਣ
ਜਾਣ ਦੇ।
ਬਰਫੀ ਦੀ ਬੜੇ ਉੱਠਣ ਲੱਗੇ।
ਪਾਣੀ ਸਾਫ਼ ਹੋ ਜੂ ਯਾਰ ਜਿੱਥੇ ਫਲਟ ਹੋਇਆ ਮਿੱਠੂ।
ਹੂੰ।
ਜੇ ਸੱਲ ਭਰਿਆ ਤਾਂ ਵੀ ਪਾਣੀ ਸਾਫ਼ ਨਹੀਂ ਹੁੰਦਾ ਹੈਗਾ।
ਆ ਗਿਆ।
ਇੱਧਰ ਨਾ ਨਾ ਨਾ, ਊਂ ਹੀ ਪਾਣੀ ਸਾਫ਼ ਹੋ ਜੂ ਆਟੋਮੈਟਿਕ।
ਅੱਛਾ, ਇੱਧਰ ਦੇਖ ਲਈ ਬਾਈ।
ਮੈਂ ਜੋ ਫੜਕੜ ਵੀ ਪਾਤੀ ਦੀ ਬਾਈ ਕਿਲੋ ਸਾਰੀ ਅਸੀਂ ਨੇ ਗੱਲ।
ਹਾਂ, ਫੜਕੜੀ ਆਓ ਬਈ, ਉਹਦਾ ਫਾਇਦਾ ਹੀ ਨੁਕਸਾਨ ਕੋਈ ਨਹੀਂ ਆ। ਜਿੱਥੇ ਜੰਮੀ ਪਾਣੀ ਸਾਫ਼ ਹੋ ਜੂ ਜਾਂ
ਹਾਂ
ਕੋਈ ਨਾ, ਕੁਛ ਨਹੀਂ,
ਹੈਂ, ਹਾਂ ਤਾਂ ਜਿੰਨੀ ਕਹੀ ਦੀ ਬਾਈ ਉਨੀ ਪਾਤੀ ਸੀ ਨੇ ਤਾਂ ਅੱਧੀ ਕਿਲੋ ਕਹੀ ਦੀ ਸਾਨੂੰ ਕਿਸੇ ਨੇ।
ਉਹਨੇ ਕਿਹਾ ਸੀ ਆਪਣਾ ਕੀ ਆ ਉਹਨੂੰ ਬੋਰ ਵਾਲਾ ਮਿਸਤਰੀ
ਉਹੀ ਗੱਲ।
ਉਹ ਮਿਸਤਰੀ
ਅਸੀਂ ਦੋ ਸੌ ਗ੍ਰਾਮ ਕਹਿ ਗਏ ਵੀ ਦੋ ਸੌ ਗ੍ਰਾਮ ਫਟਕੜੀ ਪਾ ਦਿਓ।
ਉਹਨੇ ਸਾਨੂੰ ਅੱਧਾ ਕਿਲੋ ਕਿਹਾ ਸੀ। ਮੈਂ ਚੱਲ ਕਿਲੋ ਹੀ ਠੀਕ ਦਾ ਕਿਹੜਾ ਨੁਕਸਾਨ ਆ ਇਹਦਾ ਕੋਈ?
ਕਿਲੋ ਹੀ ਪਾ ਦੇ ਯਾਰ, ਕੁਛ ਨਹੀਂ ਹੁੰਦਾ।
ਨੁਕਸਾਨ ਤਾਂ ਹੈਗਾ,
ਹਾਂ, ਨੁਕਸਾਨ ਹੈਗਾ। ਅੱਛਾ।
ਆਹ ਸਾਫ਼ ਨਹੀਂ ਹੁੰਦਾ ਪਾਣੀ ਹੁੰਦਾ। ਚੱਲ ਇਹਦੇ ਨਾਲ ਫਾਇਦਾ, ਮੰਨ ਲਓ ਪਾਣੀ ਸ ਨਿੱਤਰ ਜੂਗਾ ਜਮਾ ਜਿੱਥੇ ਫਲਟ ਹੋਇਆ, ਇਹਦਾ ਹੀ ਪਤਾ ਲੱਗ ਜਾਂਦਾ।
ਸਾਨੂੰ ਤਾਂ ਕੀ ਪਤਾ ਦੀ ਬਾਈ, ਅਸੀਂ ਪਕੜਾ ਕਿਤੇ ਪਾਈ ਦੀ, ਉਹ ਕਹਿ ਗਿਆ ਸਾਨੂੰ ਮਿਸਤਰੀ।
ਅਸੀਂ ਕਹਿੰਦਾ ਦੋ ਸੌ ਗ੍ਰਾਮ ਗਾਹਾਂ ਜਿਹੜਾ ਠੇਕੇ ਵਾਲੇ ਨੂੰ ਕਹਿ ਕੇ ਜਿਹੜੇ ਠੇਕੇ ਦੀ ਸੀਰੀ ਨੂੰ ਕਹਿੰਦਾ ਵੀ ਦੋ ਸੌ ਗ੍ਰਾਮ ਪਵਾ ਦੇ।
ਹੂੰ
ਉਹ ਦੋ ਸੌ ਗ੍ਰਾਮ ਦਾ ਕੀ ਹੈ ਯਾਰ, ਕਹਿੰਦਾ ਅੱਧੀ ਕਿਲੋ ਲਈ। ਉਹ ਕਹਿੰਦਾ ਜਿਹੜਾ ਲੈ, ਉਹਨੂੰ ਪੁੱਛਿਆ ਗਾਂ ਵਾਲੇ ਦੂਜੇ ਨੂੰ ਦੱਸਿਆ ਉਹਨੇ, ਮੰਨ ਲਾ ਮਾਲਕ ਨੂੰ, ਠੇਕੇ ਵਾਲੇ ਵਾਣ ਨੂੰ ਦੱਸਤਾ ਸੀਰੀ ਨੇ।
ਹੂੰ ਹੂੰ।
ਉਹ ਕਹਿੰਦਾ ਦੋ ਕਿਲੋ ਲਈ, ਕਿਲੋ ਦਾ ਤਾਂ ਕੀ ਆ। ਉਹ ਗਾਂ ਲੈਣ ਗਿਆ, ਉਹ ਕਹਿੰਦਾ ਯਾਰ ਦੋ ਕਿਲੋ ਨੂੰ ਕੀ, ਕਹਿੰਦਾ ਪੰਜ ਕਿਲੋ ਦੇ ਦੇ।
ਹਾਂਜੀ, ਅਸੀਂ ਤਾਂ ਵੱਧ ਹੀ ਕਹਿੰਦੇ ਸੀ।
ਪੰਜ ਕਿਲੋ ਪਾ ਦੀ ਇਹ 'ਚ।
ਪੰਜ ਕਿਲੋ
ਕੱਲ ਮੈਂ ਵੀ ਇਹੀ ਕਿਹਾ ਸੀਗਾ, ਮੈਂ ਕਿਹਾ ਯਾਰ ਕਿਲੋ ਦਾ ਕੀ ਲਿਆ, ਮੈਂ ਕਿਹਾ ਦੋ ਕਿਲੋ ਲਈ ਤੂੰ।
ਇਹਨੇ ਵੀ ਐਂ ਕਹਿੰਦਾ ਸੀ ਬਾਈ ਨੇ ਗੱਲ।
ਉਹ ਫਿਰ ਇਹ ਖਾਸੇ ਵਾਲੇ ਬੈਠਦੇ ਕਹਿੰਦੇ ਇਹ ਤਾਂ ਅੱਧਾ ਕਿਲੋ ਕਹਿ ਕੇ ਗਿਆ, ਕਹਿੰਦੇ ਵਾਧੂ ਹੈ।
ਪੰਜ ਕਿਲੋ ਪਾਤੀ ਬਾਈ। ਜਦੋਂ ਕੈਮਰਾ ਪਾ ਕੇ ਕਢਾ, ਥੱਲੇ ਦੁੱਧ ਬਣਿਆ ਪਿਆ। ਮੈਂ ਕੈਮਰਾ ਕੱਢ ਬੋਰ ਚ ਪਾ ਕੇ ਪਹਿਲਾਂ ਮੋਟਰ ਚਲਾ, ਫਿਰ ਬਾਅਦ ਚ ਕੱਢਾਂਗੇ।
ਜੱਟ ਨੂੰ ਤਾਂ ਜੇ ਸੌ ਗ੍ਰਾਮ ਕਹੇ ਤਾਂ ਅੱਧੀ ਕਿਲੋ ਪਾ ਦਿੰਦੇ ਬਾਈ ਇਹਦਾ।
ਮੈਂ
ਹਾਂ ਬਾਈ, ਸਾਨੂੰ ਕੋਈ ਮਿਸਤਰੀ ਕਹਿ ਗਿਆ ਬਾਈ, ਕਹਿੰਦਾ ਅੱਧੀ ਕਿਲੋ ਪਾ ਲਿਓ ਜੀ, ਉਹ ਜਿਹੜਾ ਬੋਰਾਂ ਵਾਲਾ ਦੇ ਜ਼ੀਰੋ ਪੁਆਇੰਟ
ਇਹਦਾ
ਇਹਦਾ ਸੌ ਗ੍ਰਾਮ ਹੀ ਬਹੁਤ ਹੁੰਦੀ ਹੈ।
ਗੁਲਾਬ।
ਗੁਲਾਬ ਆ। ਫਿਰ ਬਾਈ ਕਹਿੰਦਾ ਕਿਲੋ ਲਈ ਯਾਰ, ਕਹਿੰਦਾ ਕੀ ਪਾਵਾਂਗੇ ਅੱਧੀ ਕਿਲੋ ਦਾ।
ਦਿਮਾਗ
ਉਹਦਾ ਕਹਿੰਦਾ ਭੰਨ ਕੇ ਚੂਰਾ ਜਿਹਾ ਕਰਕੇ ਪਾ ਦੋ।
ਬਣਾਈ ਤਾਂ ਅਸੀਂ ਚਾਹੇ ਪੂਰੀ ਵਧੀਆ ਬਣਾ ਕੇ ਬਰੀਕ ਕਰਕੇ ਸਿੱਟੀ ਆ, ਇਹੋ ਜਿਹੀ ਗੱਲ ਵੀ ਨਹੀਂ, ਕੱਚਾ ਕੰਮ।
ਉੱਪਰ ਕਰੀ ਮਾੜਾ ਜਿਹਾ, ਥੱਲੇ ਕਰ ਹੌਲੀ ਹੌਲੀ, ਚੱਲ ਜਾਣ ਦੇ। ਬੂਰ ਤਾਂ ਜਮਾ ਸਿੱਧਾ ਲੱਗਿਆ
ਬੋਰ ਤਾਂ ਸਿੱਧਾ।
ਨਹੀਂ ਦੇ ਪੈਂਟਾਂ ਦੀ ਵੜ ਗਈ ਮੱਖੀਆਂ।
ਭੈਣ ਚੋਦ ਕੰਨਾਂ ਚ ਭੈਣ ਚੋਦ।
ਇਹਦਾ ਮਨ ਕਾਲਾਂ ਦੀ ਨੇ ਮੇਰੇ ਸਾਲੇ ਨੇ, ਪਤਾ ਨੀ ਕਹੀ ਦਾ ਜਾਤ ਆ ਕਹੀ ਨਾ।
ਮਿੱਠੂ ਨਹੀਂ ਭੱਜ।
ਓਏ ਹੋਰ।
ਹਾਂ, ਇਹਨਾਂ ਨੇ ਇਹਦੇ
ਬੈਠੀ ਜਾਂਦੇ ਨੇ ਮੂੰਹ ਤੇ।
ਫੜੋ ਇਹਨਾਂ ਨੂੰ, ਭੈਣ ਚੋਦ ਸਾਰਿਆਂ ਨੂੰ ਬਣਾਓ।
ਮੁਰਗਿਆਂ ਨਾਲ ਵੀ ਜਾਣ, ਇਹ ਉਰੇ ਕੀ ਕਰਦੀਆਂ ਨੇ?
ਹੋਰ ਮੁਰਗੇ ਹੁਣ ਖਾ ਜਾਣਗੇ ਇਹਨੂੰ ਭੈਣ ਚੋਦ।
ਹਾਂਜੀ, ਮੈਂ ਪੁੱਛਦਾ ਬਾਈ ਨੂੰ ਇੱਕ ਮਿੰਟ, ਤੈਨੂੰ ਦੱਸਦਾ।
ਕਿੰਨਾ ਹੋ ਗਿਆ?
ਠੀਕ
ਜਾਣ ਦੇ, ਜਾਣ ਦੇ।
ਬਾਈ।
ਐ ਪਤਾ ਲੱਗਿਆ ਨਾ ਮੇਰੇ ਵੀ ਕਿੰਨਾ ਬੋਰ ਹੈਗਾ।
ਹਾਂ ਹਾਂ, ਸਾਰਾ ਦੱਸਣਾ ਮੈਂ ਸੱਲ ਕਿੰਨਾ, ਸਾਰਾ ਕੁਝ।
ਹੂੰ, ਸਾਰਾ ਤਾਂ।
ਠੀਕ ਹੈ, ਠੀਕ ਹੈ, ਠੀਕ।
ਰੋਟੀ ਹੋ ਜਾਂਦੇ ਬਾਈ, ਕਿਆ ਬੰਦਿਆਂ ਨੇ ਆਪਣਾ ਉਰੇ?
ਰੋਟੀ ਤਾਂ ਬਾਈ ਕੋਈ ਨਹੀਂ ਚੱਲੇ ਤਾਂ
ਹਾਂ ਬਾਈ,
ਬਸ ਬਾਈ, ਰੋਟੀ ਖਾ ਲਈ।
ਰੋਟੀ ਦਾ ਤਾਂ ਕੋਈ ਤਾਂ ਪਹਿਲਾਂ ਦੇਖ ਲਈ।
ਫੇਰ ਦੱਸਾਂਗੇ, ਮਸ਼ੀਨ ਆ ਗਈ ਉਰੇ।
ਠੀਕ ਹੈ ਬਾਈ।
ਚੋਦੀ ਤਾਂ ਇਹ ਲੜ ਗਈ।
ਹੁਣ ਲੱਗ ਫਰਕ ਪੈਣ ਲੱਗਾ।
ਹੈਲੋ, ਹਜੇ ਬਾਈ ਕਹਿੰਦਾ ਕੋਈ ਨਾ ਫੇਰ
ਸਾਰਾ ਦਿਨ ਡਾਇਆ।
ਹੂੰ।
ਦੱਸਾਂਗੇ ਤੈਨੂੰ, ਕੋਈ ਨਾ। ਹਜੇ ਕਹਿੰਦਾ ਜਦੋਂ ਮਸ਼ੀਨ ਆ ਗਈ ਕੋਈ ਗੱਲ ਨਹੀਂ, ਲਾ ਲਾਂਗੇ ਰੋਟੀ ਨੂੰ, ਕੋਈ ਚੱਕਰ ਨਹੀਂ ਹੈਗਾ। ਨਾ ਨਾ ਵੀ ਫੇਰ ਦੱਸਦੇ ਆ, ਮਸ਼ੀਨ ਬਾਅਦ ਤੋਂ ਆ ਕੇ ਚੈੱਕ ਕਰ ਲਈਏ। ਠੀਕ ਆ।
ਕਿੰਨਾ ਹੋ ਗਿਆ? ਚੱਲ ਜਾਣ ਦੇ। ਕਿੰਨਾ ਲੱਗੇ? ਪੰਜ ਸੌ ਵਾਲਾ ਹੈ, ਸਾਢੇ ਪੰਜ ਸੌ ਵਾਲਾ ਹੈ।
ਹੂੰ
ਪੰਜ ਸੌ ਹੋਊ ਮੇਰੇ ਹਿਸਾਬ ਨਾਲ ਤਾਂ।
ਪੰਜ ਸੌ ਵਾਲਾ ਹੋਊ ਜੀ ਸਾਲਾ ਉੱਥੇ ਚੱਲ।
ਪੰਜ ਸੌ ਦੀ ਹੁੰਦੀ ਉੱਥੇ ਹੀ ਖੁੱਲਦੀ ਹੈ।
ਹੂੰ
ਜਾਣ ਦੇ।
ਪੰਜ ਸੌ ਡੋਂਗਾ ਜਿਹਾ ਡੋਂਗਾ ਜਿਹਾ ਹੋਊ ਭੈਣ ਦਾ।
ਹੌਲੀ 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 ਚੱਲ। ਡੋਂਗਾ ਜਿਹਾ ਦੂਜੇ ਰੋਟ ਨਹੀਂ ਪੈਂਦਾ ਚ, ਉਹ ਦੂਜੇ ਰੋਟ ਹੁੰਦਾ, ਥੱਲੇ ਹੁੰਦਾ, ਕੂਲਰ ਨਾਲ ਪੈਂਦਾ ਹੁੰਦਾ ਹੈ।
ਹੂੰ, ਇਹ ਤਾਂ ਉਹੀ ਚੱਲੂਗਾ ਕੋਈ, ਉਹੀ ਚੱਲੂਗਾ ਮਾਂ ਬਾਪ ਜੀਵੀ ਵਾਲੀ ਬੋਕੀ।
ਕੂਲਰ ਖੁੱਲ ਜਾਂਦਾ ਤਾਂ ਰਾੜਾਂ ਨਾਲ।
ਓਏ ਉਹ ਨਹੀਂ ਹੁੰਦਾ ਓਏ। ਹੌਲੀ ਹੌਲੀ। ਕਿੰਨਾ ਹੋ ਗਿਆ? ਉੱਪਰ ਕਰੀ, ਥੱਲੇ ਕਰ। ਚੱਲ ਜਾਣ ਦੇ।
ਇਹ ਤੇ ਜੀ ਆ ਤੇ
ਸ਼ੁੱਧ ਦਾ ਮੱਖੀਆਂ ਦਾ ਖਾ
ਬਾਲੀਆਂ ਬਾਲੀਆਂ ਜ਼ਿਆਦਾ ਤੰਗ ਕਰਦੇ ਨੇ ਜੀ।
ਸਪਰੇਅ ਮੰਗਾਈ ਆਪਾਂ।
ਬਸ ਸਪਰੇ
ਬਸ ਜੀ ਬਸ।
ਮਾਜ ਤਕਰੀਬਨ ਜੀ ਬੰਦੇ ਫੜ ਲੈ ਮਾਰਨਾ ਉਰੇ ਕੇਰਾ ਮਾਰ ਲਈ, ਫਿਰ ਤਾਂ ਵੜਦੀਆਂ ਨਹੀਂ ਉਹ।
ਮੁਰਗਿਆਂ ਤੇ ਮਾਰ ਮਾਰ ਕੇ ਹੋਣੀ ਪੁੱਤ।
ਇਹ ਤਾਂ ਬਾਲੀਆਂ ਆਉਣੀਆਂ।
ਸਪਰੇਅ ਜੀ ਨਾਲ ਮੁਰਗਿਆਂ ਦਾ ਆਪਾਂ ਕਿੱਥੇ ਮਾਰਾਂਗੇ?
ਉੱਥੇ ਮਾਰ ਕੇ ਉਹ ਰੂੜੀ ਜੀ ਤੇ ਬੜੀਆਂ ਬੈਠੇ ਹੁੰਦੇ ਨੇ ਉੱਥੇ, ਜਿਹੜਾ ਉਹ ਡੇਗਦੇ ਨੇ ਕਚਰਾ, ਉਹ ਉੱਥੋਂ ਪੈਦਾ ਹੁੰਦੀਆਂ ਨੇ।
ਤਿਆਰ ਹੁੰਦੀ ਹੈ ਜੀ ਇਹ।
ਇੱਕੋ ਭੈਣ ਜੋਦੀ ਉੱਥੇ ਹੋਰ ਹੁੰਦੀ ਇੱਕ ਸੁੰਡੀ ਜੀ, ਉਹ ਬੜੀ ਦੂਰ ਤੱਕ ਆ ਜਾਂਦੀ ਉਹ। ਹੌਲੀ ਹੌਲੀ ਹੌਲੀ। ਕਿੰਨਾ ਹੋ ਗਿਆ?
ਆ ਕਿਤੇ ਓਏ?
ਸੈੱਲ ਸਟਾਰਟ ਕਰੋ ਤੱਕ। ਚਾਰ ਸੌ ਸਤਾਨਵੇਂ ਪੱਕਾ ਪਿਆ ਸੀ ਪੈਪ ਇਹਦੇ ਵਿੱਚ। ਇਹ ਤੋਂ ਬਾਅਦ ਸੈੱਲ ਸਟਾਰਟ ਹੋ ਗਿਆ।
ਅੱਛਾ ਜੀ।
ਚਾਰ ਸੌ ਸਤਾਨਵੇਂ ਤੇ ਪੰਜ ਸੌ ਦੇ ਲਵੇ ਲਾਉਣਾ।
ਚਾਰ ਸੌ ਨੱਬੇ ਤੇ ਸੱਤ ਸੌ ਸਤਾਨਵੇਂ।
ਤਿੰਨ ਘੱਟ ਗਏ।
ਪੱਕਾ ਪੈਪ।
ਉਹ ਕੋਲ ਆ ਜਾਂਦੀ।
ਉੱਪਰ ਕਰੀ ਮਾੜਾ ਜਿਹਾ।
ਆ ਦੀ।
ਆਤੀ ਹੈ ਜੀ।
ਆ ਦੀ ਆ।
ਆ ਲੋਹੇ ਦਾ ਪ- ਪ- ਥੱਲੇ ਕਰੀ ਮਾੜਾ ਜਿਹਾ।
ਥੱਲੇ ਕਾ ਥੋੜਾ ਜਿਹਾ।
ਮਾੜਾ ਥੱਲੇ।
ਥੱਲੇ ਕਰ।
ਮਾੜਾ ਜਿਹਾ।
ਹੋਰ ਕਰ।
ਜਾਣ ਦੇ।
ਮਾੜਾ ਜਿਹਾ ਹੋਰ।
ਆਤੀ ਹੈ ਜੀ ਆ।
ਜਾਣ ਦੇ।
ਪੱਕਾ ਇਹ ਚ ਪਾ ਕੇ ਧਰ ਦਿੰਨੇ ਆਪਾਂ, ਕੈਵਿਟੀ ਆ ਥੱਲੇ।
ਬਸ। ਕੂਲਰ ਆਈ ਹੋਏ।
ਕੂਲਰ।
ਚਲੋ ਜਾਣ ਦੋ ਜੀ ਥੱਲੇ।
ਆਉਂਦਾ ਜਾਂ ਕੂਲਰ ਨੂੰ ਖੋਲ੍ਹਿਆ।
ਆ ਸੱਲ ਚੱਲ ਪਿਆ ਰੂ। ਹੌਲੀ ਚੱਲ, ਹੌਲੀ ਚੱਲ, ਚਾ ਚੱਲ ਜਾਣ ਦੇ। ਸੱਲ ਹੀ ਬੰਦ ਆ ਇਹ ਮੇਰੇ ਹਿਸਾਬ ਨਾਲ, ਕਿਉਂਕਿ ਸਾਫ਼ ਨਹੀਂ ਹੋ ਰਿਹਾ। ਨਹੀਂ ਆ ਵਿੱਚ ਇਹਦੇ ਸੱਲ ਤਾਂ ਜਮਾ ਹੀ ਨਹੀਂ ਹੁੰਦੀ ਆ।
ਹੂੰ।
ਰੋਕ।
ਰੋਕ ਓਏ।
ਕਿੰਨਾ ਸਾਲਾ?
ਕਿੰਨਾ ਓਏ ਥੱਲ?
ਭਰਿਆ ਹੋਇਆ ਸੱਲ, ਭਰਿਆ ਹੋਇਆ। ਸੱਤ ਪੰਜ ਸੌ ਦੋ ਫੁੱਟ ਵੇਲਾ ਹੋ ਰਿਹਾ ਹੈ।
ਕਿੰਨਾ?
ਪੰਜ ਸੌ ਦੋ।
ਪੰਜ ਸੌ ਤੋਂ ਬੋਰ ਤਾਂ ਇਹ ਕਹਿੰਦਾ ਛੱਡ। ਤੁਹਾਡਾ ਆਪਦਾ ਲਵਾਇਆ ਹੋਇਆ ਜੀ?
ਬਾਕੀ ਲਵਾਇਆ, ਹਾਂ।
ਕਿੰਨਾ ਲਿਖਿਆ ਹੋਇਆ?
ਸਾਡੇ ਕੋਲ ਤਾਂ ਕੰਮ ਲਿਖਿਆ ਨੂੰ ਪਾ ਕੇ ਪੇਪਰ ਕਹਿ ਕੇ।
ਓਏ ਇਹੀ ਪੱਤਣ ਆਉਂਦੀ ਹੈ, ਇਹੀ ਪੱਤਣ ਆਉਂਦੀ ਯਾਰ। ਉੱਥੇ ਨਹੀਂ ਕਰਕੇ ਤੇ ਆਪਾਂ ਠੀਕ ਇਹਦੇ ਯਾਰ, ਕੀ ਕਹਿੰਦੇ ਹੁੰਦੇ ਨੇ ਆਰੇ ਦਿਆਲ ਸਿੰਘ ਵਾਲੇ, ਉਹ ਇੰਨੇ ਦੀ।
ਪੰਜ ਸੌ ਸੰਤਾਲੀ ਦੇ ਪਤਾ ਨੀ ਕਿੰਨੇ ਦੇ ਪੈਸੇ
ਇੱਧਰ ਸਾਈਡ ਦੀ ਪਿਆ ਗਿਆ, ਤੇਰੇ ਵਾਲੇ ਪਾਸੇ, ਤੇਰੇ ਵਾਲੇ ਪਾਸੇ ਪਿਆ ਥੱਲੇ।
ਚੱਲ ਚ ਫਿਲਟਰ ਪਊ ਇਹਦੇ ਫਿਰ ਹਨਾ ਓਏ।
ਲਓ ਜੀ, ਫਾਈਨਲੀ ਕੈਮਰਾ ਆਪਣਾ ਵੱਜ ਚੁੱਕਿਆ ਹੈਗਾ ਤੇ ਕੱਢਦੇ ਕੈਮਰਾ ਬਾਹਰੇ ਤੇ ਕਰਦੇ ਤਾਰ ਇਕੱਠੀ ਤੇ ਕਰਾਉਣਾ ਇਸ ਵਾਰ ਤੁਹਾਡੀ ਮਿਸਤਰੀ ਨਾਲ ਗੱਲ ਤੇ ਪੁੱਛਦੇ ਉਹਨਾਂ ਤੋਂ ਕੀ ਰਿਪੋਰਟ ਹੈ ਤੇ ਕੀ ਡਿਟੇਲ ਆ ਆਪਣੇ ਬੋਰ ਦੀ, ਕੀ ਸੋਲੂਸ਼ਨ ਹੋਊਗਾ ਇਸ ਬੋਰ ਦਾ।
ਜੀ ਅਸੀਂ ਪਿੰਡ ਪਹੁੰਚੇ ਦੀ ਝਾੜੋ ਜੀ, ਜ਼ਿਲ੍ਹਾ ਸੰਗਰੂਰ ਆ। ਨਿੱਕੇ ਬਾਈ ਦੇ ਪਹੁੰਚੇ ਦੀ ਖੇਤ ਆ ਤੇ ਬੋਰ ਮੰਨ ਲਓ ਰੇਤਾ ਮਾਰ ਗਿਆ ਸੀ, ਇਹ ਪਾਣੀ ਵੀ ਘਟ ਗਿਆ ਸੀ ਬਹੁਤ ਜ਼ਿਆਦਾ ਇਹਦਾ। ਤੇ ਉਹ ਤੋਂ ਬਾਅਦ ਬਾਈਆਂ ਨੂੰ ਮੰਨ ਲਓ ਸ਼ੱਕ ਸੀਗਾ ਵੀ ਕੋਈ ਇਹ 'ਚ ਵੀ ਪ੍ਰੋਬਲਮ ਆ ਗਈ, ਬੋਰ ਟੁੱਟ ਨਾ ਗਿਆ ਜਾਂ ਕੋਈ ਥੱਲੇ ਵਿੱਚ ਵਿੱਚ ਵਿਚਾਲੇ ਕੋਈ ਹੋਰ ਨਾ ਕੰਮ ਹੋ ਜਾਏ। ਇਹਨਾਂ ਨੇ ਮੋਟਰ ਕਢਾਤੀ ਤੀ ਬਾਈਆਂ ਨੇ ਤੇ ਉਦੋਂ ਆਪਣੇ ਨਾਲ ਸੰਪਰਕ ਕਰਿਆ ਆਪਾਂ ਨੇ, ਬੋਰ ਚੈੱਕ ਕਰਨ ਵਾਸਤੇ ਪਹੁੰਚ ਗਏ ਤੀ ਅੱਜ ਪਿੰਡ ਆਪਾਂ ਨੇ। ਤੇ ਇਹ ਬੋਰ ਚੈੱਕ ਕਰ ਲਿਆ ਆਪਾਂ ਨੇ ਤੇ ਇਹਦੇ ਵਿੱਚ ਮੰਨ ਲਓ ਆਪਣਾ ਜਿਹੜਾ ਪਾਣੀ ਲੈਵਲ ਇੱਕ ਸੌ ਇਕਾਹਠ ਫੁੱਟ ਤੇ ਹੈਗਾ, ਪੱਥਰ ਦਾ ਬੋਰ ਆ ਭੜੋਲੀਆਂ ਵਾਲਾ ਇਹ।
ਤੇ ਇਹ ਤੋਂ ਬਾਅਦ ਚਾਰ ਸੌ ਸਤਾਨਵੇਂ ਤੱਕ ਪੱਕਾ ਪੈ ਪਿਆ ਹੋਇਆ ਇਹਦੇ ਵਿੱਚ। ਤੇ ਉਹ ਤੋਂ ਬਾਅਦ ਸੱਲ ਹੈ, ਸੱਲ ਜਿਹੜਾ ਸੱਤ ਫੁੱਟੀ ਹੈ ਸਾਰਾ, ਬਾਕੀ ਸੱਲ ਭਰਿਆ ਹੋਇਆ ਇਹਦਾ ਜੀ। ਇਸੇ ਕਾਰਨ ਰੇਤਾ ਜਗਦੀ ਤੀ। ਹੋਰ ਕੋਈ ਕੰਮ ਕਰਾਉਣਾ ਹੋਵੇ ਸਾਡੇ ਨਾਲ ਤਾਂ ਸੰਪਰਕ ਕਰ ਸਕਦਾ। ਮੇਰਾ ਨਾਮ ਮੁਖਤਿਆਰ ਸਿੰਘ, ਪਿੰਡ ਅਨਮੋਲ, ਜ਼ਿਲ੍ਹਾ ਸੰਗਰੂਰ, ਮੋਬਾਈਲ ਨੰਬਰ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ। ਧੰਨਵਾਦ ਜੀ।